ਬਟਾਲਾ ਦੇ ਨਿੱਜੀ ਹਸਪਤਾਲ ਦੇ ਬਾਹਰ ਨਵਜੰਮੇ ਬੱਚੇ ਦੀ ਮੌਤ ਦਾ ਮਾਮਲਾ ਭਖਿਆ। ਮ੍ਰਿਤਕ ਬੱਚੇ ਦੇ ਪਰਿਵਾਰ ਨੇ ਹਸਪਤਾਲ ਦੇ ਬਾਹਰ ਬੱਚੇ ਦੀ ਮ੍ਰਿਤਿਕ ਦੇਹ ਲੈ ਕੇ ਕੀਤਾ ਪ੍ਰਦਰਸ਼ਨ। ਮਾਮਲਾ ਬੀਤੀ ਦੇਰ ਰਾਤ ਦਾ ਹੈ, ਜਦੋਂ ਗਰਭਵਤੀ ਔਰਤ ਦਾ ਡਿਲੀਵਰੀ ਸਮਾਂ ਆਇਆ ਤਾਂ ਉਹ ਆਪਣੇ ਪਤੀ ਨਾਲ ਉਕਤ ਨਿੱਜੀ ਹਸਪਤਾਲ ਪਹੁੰਚੀ, ਪਰ ਉੱਥੇ ਡਾਕਟਰ ਨਹੀਂ ਸਨ। ਉਹਨਾਂ ਕਿਹਾ ਕਿ ਉਹਨਾਂ ਨੂੰ ਸਰਕਾਰੀ ਹਸਪਤਾਲ ਜਾਣ ਲਈ ਆਖ ਦਿੱਤਾ ਗਿਆ। ਜਦੋਂ ਔਰਤ ਦਾ ਪਤੀ ਆਪਣੀ ਪਤਨੀ ਨੂੰ ਮੋਟਰਸਾਈਕਲ ਤੇ ਸਰਕਾਰੀ ਹਸਪਤਾਲ ਲੈ ਕੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਹੀ ਪਤਨੀ ਨੇ ਬੱਚੇ ਨੂੰ ਜਨਮ ਦਿੱਤਾ। ਫਿਰ ਐਂਬੂਲੈਂਸ ਮੰਗਵਾਈ, ਪਰ ਜਦੋਂ ਤੱਕ ਹਸਪਤਾਲ ਪਹੁੰਚੇ ਬੱਚੇ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਅਸੀਂ ਲਗਾਤਾਰ ਇਸ ਨਿੱਜੀ ਹਸਪਤਾਲ ਤੋਂ ਇਲਾਜ ਕਰਵਾ ਰਹੇ ਸੀ, ਪਰ ਸਾਨੂੰ ਗੁੱਸਾ ਹੈ ਕਿ ਜਦੋਂ ਸਾਨੂੰ ਲੋੜ ਪਈ ਤਾਂ ਹਸਪਤਾਲ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਮੇਰਾ ਨਾਂ ਕੁਲਦੀਪ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਹਰਨਾਮ ਨਗਰ ਦਾ ਸਰ।
ਕੀ ਹੋਇਆ ਦੱਸੋ।
ਸਰ, ਮੈਂ ਨਾ ਇੱਥੇ ਵਾਈਫ ਨੂੰ ਰਾਤੀ ਲੈ ਕੇ ਆਇਆ ਹਾਂ ਤੇ ਇਹਨਾਂ ਨੇ ਮੈਂ ਆਖਿਆ ਕਿ ਵਾਈਫ ਮੇਰੀ ਦੇ ਨਾ ਦਰਦ ਹੋਣ ਡਈ ਪੇਟ 'ਚ, ਤੇ ਇਹਨਾਂ ਨੇ ਸਰ ਮੈਨੂੰ ਨਾ ਦਵਾਈ ਦੇ ਦਿੱਤੀ ਆ। ਤੇ ਮੈਂ ਦਸ ਵਜੇ ਇੱਥੋਂ ਮੈਂ ਦਵਾਈ ਲੈ ਕੇ ਫੇਰ ਚਲ ਗਿਆ। ਉਸ ਤੋਂ ਬਾਅਦ ਮੈਂ ਫੇਰ ਆਇਆ ਇੱਥੇ ਸਾਢੇ ਬਾਰਾਂ, ਤੇ ਸਰ ਇਹਨਾਂ ਨੇ ਮੈਨੂੰ ਆਖਿਆ ਕਿ ਡਾਕਟਰ ਸਾਹਿਬ ਤੁਹਾਨੂੰ ਨਾ ਸਵੇਰੇ ਮਿਲਣਗੇ, ਇਸ ਟਾਈਮ ਨਹੀਂ ਮਿਲਣਾ। ਤੇ ਮੈਂ ਸਰ ਇੱਥੋਂ ਲੈ ਕੇ ਫੇਰ ਇਹਨਾਂ ਨੇ ਮੈਨੂੰ ਆਖਿਆ ਕਿ ਮੋਟਰਸਾਈਕਲ ਤੇ ਲੈ ਜਾਓ। ਇਹਨਾਂ ਦਾ ਇੱਕ ਬੰਦਾ ਵਾ, ਉਹਨਾਂ ਨੇ ਮੈਨੂੰ ਆਖਿਆ ਸੀ ਕਿ ਤੁਸੀਂ ਮੋਟਰਸਾਈਕਲ ਤੇ ਲੈ ਜਾਓ ਤੇ ਸਰਕਾਰੀ ਹਸਪਤਾਲ ਚਲ ਜਾਓ। ਮੈਂ ਸਰ ਇੱਥੋਂ ਗਿਆ ਵਾਂ ਲੈ ਕੇ, ਤੇ ਅੱਗੇ ਜਾ ਕੇ ਨਾ ਮੈਂ ਉਹ ਉੱਥੋਂ ਕੁ ਤੱਕ ਹੀ ਗਿਆ ਵਾਂ, ਤੇ ਬਾਅਦ ਚ ਨਾ ਕੇਸ ਉੱਥੇ ਹੋ ਗਿਆ ਰਾਹ 'ਚ ਹੀ।
ਸੜਕ ਤੇ?
ਹਾਂਜੀ, ਸੜਕ ਤੇ ਜੀ। ਹਾਂਜੀ।
ਫੇਰ?
ਫਿਰ ਕਿ ਉੱਥੋਂ ਫਿਰ ਆਪਾਂ ਬਾਅਦ ਚ ਕੀਤਾ ਐਂਬੂਲੈਂਸ ਇੱਕ ਸੌ ਅੱਠ ਨੂੰ ਫੋਨ, ਫਿਰ ਉਹ ਉਹ ਆਏ, ਉਹਨਾਂ ਨੇ ਬਕਾਇਦਾ ਉੱਥੋਂ ਚੁੱਕ ਕੇ ਤੇ ਫਿਰ ਖੜਿਆ ਸਾਨੂੰ ਉੱਥੇ।
ਫੇਰ ਕੀ ਹੋਇਆ?
ਫਿਰ ਸਰ ਉਹਨਾਂ ਨੇ ਫਿਰ ਉੱਥੇ ਪੁੱਛਿਆ ਸਾਨੂੰ, ਆਂਦੇ ਕਿ ਤੁਸੀਂ ਇੱਧਰ ਆਏ ਜੇ, ਤੇ ਆਂਦੇ ਕਿ ਇਹ ਪਹਿਲਾਂ ਫਾਈਲਾਂ ਦਿਓ। ਫਾਈਲਾਂ ਉਹਨਾਂ ਨੇ ਦਿਖਾਈਆਂ ਤੇ ਫਿਰ ਬਾਕੀ ਉਹਨਾਂ ਨੇ ਆਪਣਾ ਟਰੀਟਮੈਂਟ ਕੀਤਾ।
ਪਹਿਲਾਂ ਕਿੱਥੋਂ ਇਲਾਜ ਚੱਲਦਾ ਸੀ?
ਹਾਂਜੀ ਸਰ, ਪਹਿਲਾਂ ਇਲਾਜ ਚੱਲਦਾ ਸੀ ਇੱਥੋਂ।
ਸ਼ੁਰੂ ਤੋਂ?
ਹਾਂਜੀ, ਮੇਰੇ ਤਿੰਨੇ ਬੇਟੇ ਇੱਥੋਂ ਹੋਏ ਸੀ।
ਬੱਚੇ ਦੇ ਨਹੀਂ ਬਚਿਆ ਬੱਚਾ?
ਹਾਂਜੀ, ਇਹ ਨਹੀਂ ਜੇ ਬਚਿਆ।
ਤੇ ਹੁਣ ਮਿਲੇ ਤੁਸੀਂ ਉਹਨਾਂ ਨੂੰ ਕੀ ਕਹਿੰਦੇ?
ਨਹੀਂ ਸਰ, ਹੁਣ ਨਹੀਂ ਮੈਂ ਮਿਲਿਆ। ਹੁਣ ਇਹ ਅੰਦਰੇ ਬੈਠੇ ਦੇ ਆ ਤੇ ਬਾਕੀ ਇਹ ਮੈਨੂੰ ਮਿਲੇ ਨਹੀਂ।
ਉੱਥੇ ਹੀ ਨਿੱਜੀ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਦੇਰ ਰਾਤ ਇਹ ਲੋਕ ਉਹਨਾਂ ਕੋਲ ਆਏ ਸਨ, ਪਰ ਸਾਡੇ ਹਸਪਤਾਲ ਵਿੱਚ ਕੋਈ ਡਾਕਟਰ ਨਹੀਂ ਸੀ, ਇਸ ਲਈ ਸਾਡੇ ਚੌਕੀਦਾਰ ਨੇ ਇਹਨਾਂ ਨੂੰ ਸਰਕਾਰੀ ਹਸਪਤਾਲ ਜਾਣ ਨੂੰ ਕਿਹਾ। ਉਸ ਤੋਂ ਬਾਅਦ ਕੀ ਹੋਇਆ ਸਾਨੂੰ ਨਹੀਂ ਪਤਾ। ਅਸੀਂ ਜਦੋਂ ਵੀ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਸਰਕਾਰੀ ਐਂਬੂਲੈਂਸ ਮੰਗਵਾ ਕੇ ਮਰੀਜ਼ ਨੂੰ ਸਰਕਾਰੀ ਹਸਪਤਾਲ ਜਾਣ ਦੀ ਸਲਾਹ ਦਿੰਦੇ ਹਾਂ। ਇਹ ਸਾਡੇ ਕੋਲ ਲਗਾਤਾਰ ਇਲਾਜ ਲਈ ਨਹੀਂ ਆਉਂਦੇ ਸਨ।
ਰਾਤ ਸਾਢੇ ਬਾਰਾਂ ਇੱਕ ਵਜੇ ਇਹ ਐਮਰਜੈਂਸੀ ਆਏ ਆ, ਜਦੋਂ ਕਿ ਇੱਥੇ ਡਾਕਟਰ ਦੀ ਅਵੇਲੇਬਿਲਟੀ ਉਸ ਟਾਈਮ ਨਹੀਂ ਹੈਗੀ। ਠੀਕ ਹੈ, ਸਾਡਾ ਜਿਹੜਾ ਵਾਚਮੈਨ ਲੜਕਾ, ਉਹਨੇ ਬਾਹਰੋਂ ਹੀ ਕਹਿ ਦਿੱਤਾ ਸੀ ਇਹਨਾਂ ਨੂੰ ਵੀ ਇਹਨੂੰ ਤੁਸੀਂ ਸਿਵਲ ਹਸਪੀਟਲ ਲੈ ਜਾਓ, ਇਸ ਟਾਈਮ ਡਾਕਟਰ ਸਾਹਿਬ ਨਹੀਂ ਹੈਗੇ।
ਇਹਨਾਂ ਕਿਹਾ ਕਿ ਉਹਨਾਂ ਨੇ ਇਹਨਾਂ ਨੂੰ ਭੇਜ ਦਿੱਤਾ, ਠੀਕ ਹੈ। ਅੱਗੇ ਕੀ ਵਾਪਰਿਆ ਸਾਨੂੰ ਇਸ ਬਾਰੇ ਤੇ ਆਪਾਂ ਜਦੋਂ ਵੀ ਕਾਲ ਕਰਦੇ ਆ, ਨੌਂ ਇੱਕ ਇੱਕ ਜਿਹੜੀ ਹੈਗੀ ਸਰਕਾਰੀ, ਉਹਨੂੰ ਹੀ ਕਾਲ ਕਰਦੇ ਆਪਾਂ, ਠੀਕ ਹੈ ਨਾ। ਦੂਜੀ ਗੱਲ, ਇਹ ਪੇਸ਼ੈਂਟ ਕੰਟੀਨਿਊਸਲੀ ਸਾਡੇ ਕੋਲ ਨਹੀਂ ਸੀ ਆ ਰਿਹਾ, ਠੀਕ ਹੈ ਨਾ। ਇਹਨਾਂ ਨੂੰ ਜਦੋਂ ਆਪਾਂ ਪਹਿਲਾਂ ਵੀ, ਮਹੀਨਾ ਪਹਿਲਾਂ ਵੀ ਸਾਡੇ ਕੋਲ ਇੱਕ ਵਾਰੀ ਆਏ ਸੀਗੇ, ਉਦੋਂ ਇਹਨਾਂ ਨੂੰ ਕਿਹਾ ਵੀ ਜਦੋਂ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਡੇਟਾ ਮੈਂ ਕਿਹਾ ਦਿਖਾ ਕੇ ਜਾਓ। ਇਹ ਲੋਕ ਜਦੋਂ ਮੌਕੇ ਤੇ ਬਿਲਕੁਲ ਸਭ ਕੁਝ ਕੰਮ ਖਰਾਬ ਹੋਣ ਵਾਲਾ ਹੁੰਦਾ, ਉਸ ਟਾਈਮ ਆਉਂਦੇ ਆ, ਠੀਕ। ਰਾਤ ਜਦੋਂ ਡਾਕਟਰ ਨਹੀਂ ਹੈਗਾ ਹਸਪੀਟਲ, that means staff ਨੇ ਇਹੀ ਕਹਿਣਾ ਡਾਕਟਰ ਸਾਹਿਬ ਹੈ ਨਹੀਂਗੇ, ਸਿਵਲ ਹਸਪੀਟਲ ਆ ਜਾਓ। ਅਸੀਂ ਅੱਗੇ ਵੀ ਸਾਰੇ ਪੇਸ਼ੈਂਟ ਆਪਣੇ ਜਿਹੜੇ ਐਮਰਜੈਂਸੀ ਹੁੰਦੇ ਸਿਵਲ ਹੀ ਭੇਜਦੇ ਹਾਂ, ਸਿਵਲ ਹਸਪੀਟਲ ਹੀ ਐਂਟਰਟੇਨ ਕਰਦੇ ਉਹਨਾਂ ਨੂੰ।
ਇੱਦਾਂ ਕਿ ਇਹ ਬੰਦਾ ਮੇਰੇ ਕੋਲ ਕੰਮ ਕਰਦਾ ਹੈ ਤੇ ਇਹਨੇ ਇਹਦੀ ਵਾਈਫ ਪਿਛਲੇ ਅੱਠ ਨੌਂ ਮਹੀਨਿਆਂ ਤੋਂ ਉੱਥੇ ਦਵਾਈ ਲੈਣ ਡੇ ਬਟਾਲਾ ਹਸਪੀਟਲ ਤੋਂ। ਕਾਫੀ ਪੈਸੇ ਲਵਾਏ ਨੇ। ਆਹ ਅਲਟਰਾਸਾਊਂਡ ਪਸੰਦ ਨਹੀਂ ਆ, ਇੱਥੋਂ ਕਰਾਓ, ਇੱਥੋਂ ਕਰਾਓ। ਕਮਿਸ਼ਨ ਦੇ ਚੱਕਰ 'ਚ ਆਪਣੀ ਆਪਣੇ ਬੰਦਿਆਂ ਕੋਲ ਅਲਟਰਾਸਾਊਂਡਾਂ ਕਰਾਈਆਂ ਇਹਨਾਂ ਨੇ, ਪੈਸੇ ਵੀ ਲੱਗੇ। ਰਾਤੀ ਇਹ ਲੈ ਕੇ ਆਇਆ, ਇਹਨਾਂ ਨੇ ਟਾਈਮ ਦਿੱਤਾ ਜਨਵਰੀ ਦਾ ਕਿ ਬੱਚਾ ਹੋਊਗਾ ਜਨਵਰੀ 'ਚ, ਪਰ ਇਹ ਦਸੰਬਰ 'ਚ ਹੀ ਹੋਇਆ। ਇਹਨਾਂ ਨੂੰ ਖੁਦ ਡਾਕਟਰਾਂ ਨੂੰ ਨਹੀਂ ਪਤਾ ਕਿ ਕਦੋਂ ਬੱਚਾ ਹੋਣਾ, ਪੂਰੇ ਟਾਈਮ ਦਾ ਇਹਨਾਂ ਨੂੰ ਨਹੀਂ ਪਤਾ। ਇਹਨਾਂ ਨੇ ਡਿਗਰੀਆਂ ਕਾਹਦੀਆਂ ਲਈਆਂ ਨੇ ਫਿਰ? ਇਹਨਾਂ ਰਾਤੀ ਇੰਜੈਕਸ਼ਨ ਵੀ ਲਗਾਏ ਨੇ, ਦਵਾਈ ਵੀ ਦਿੱਤੀ ਹੈ। ਇਹ ਦੁਬਾਰਾ ਦੋ ਵਾਰੀ ਆਇਆ ਵਾ। ਫਿਰ ਇਹਨਾਂ ਨੇ ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਇੱਥੇ ਆਇਆ ਨਹੀਂਗਾ। ਮੌਕਾ ਮੌਕੇ ਮੌਕੇ ਤੇ ਆਉਣਾ ਚਾਹੀਦਾ ਸੀ ਡਾਕਟਰ ਨੂੰ, ਬਿਲਕੁਲ ਨਹੀਂ ਜੇ ਆਇਆ। ਇਹਨਾਂ ਦੀ ਡਿਲੀਵਰੀ ਸੜਕ ਤੇ ਹੋਈ ਆ। ਦੋ ਮੁਲਾਜ਼ਮ, ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਇਹਨਾਂ ਦੇ ਨਾਲ ਹੈਲਪ ਕੀਤੀ ਆ, ਇੱਕ ਸੌ ਅੱਠ ਨੂੰ ਬੁਲਾਇਆ, ਚੁੱਕ ਕੇ ਸਿਵਲ ਹਸਪੀਟਲ ਖੜਿਆ। ਜਿਹੜਾ ਬੱਚਾ ਸੜਕ ਤੇ ਹੋਇਆ ਵਾ, ਇਹਨਾਂ ਦੀ ਵਜ੍ਹਾ ਨਾਲ ਹੋਇਆ ਵਾ। ਇਹਨਾਂ ਦਾ ਹੱਕ ਬਣਦਾ ਤੇ ਇਹਨਾਂ ਦੇ
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਪੁਲਿਸ ਨੂੰ ਮੌਕੇ ਤੇ ਦੋ ਮੁਲਾਜ਼ਮ ਘੁੰਮਣ ਡੇ ਸੀ ਸੜਕ ਤੇ, ਜਿਨ੍ਹਾਂ ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਆ, ਇਹਨਾਂ ਨੇ ਸਾਰੀ ਗੱਲ ਦੱਸੀ ਕਿ ਇਹਨਾਂ ਨੇ ਕੱਢਿਆ ਵਾ ਬਾਹਰ, ਡਾਕਟਰ ਮੌਜੂਦ ਨਹੀਂ ਇੱਥੇ, ਆਏ ਨਹੀਂ ਡਾਕਟਰ। ਜਦ ਕਿ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਜੋ ਗੈਰ ਇਰਾਦਤਨ ਬੱਚੇ ਦੀ ਹੱਤਿਆ ਹੋਈ ਆ, ਇਹਦੇ ਤੇ ਤਿੰਨ ਸੌ ਦੋ ਤੇ ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ ਇਹਨਾਂ ਤੇ। ਇਹ ਬਣਦੀ ਕਾਰਵਾਈ ਪੁਲਿਸ ਮੁਲਾਜ਼ਮਾਂ ਕਰਨੀ ਚਾਹੀਦੀ ਇਹਦੇ ਤੇ।